ਹਾਜ਼ਰੀ। ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਇੱਕ ਕਵਿਤਾ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਹੈ ਤੁਹਾਨੂੰ ਮੇਰੀ ਇਹ ਕਵਿਤਾ ਵੀ ਪਸੰਦ ਆਵੇਗੀ। ਪੇਸ਼ ਹੈ ਇੱਕ ਨਵੀਂ ਕਵਿਤਾ, ਹਮਸਫਰ। ਜ਼ਿੰਦਗੀ ਦੇ ਸਫ਼ਰ ਤੇ ਮਿਲਿਆ ਇੱਕ ਹਮਸਫਰ, ਮੈਨੂੰ ਸਮਝਣ ਵਾਲਾ, ਮੈਨੂੰ ਜਾਣਨ ਵਾਲਾ, ਦਿਲ ਦੀਆਂ ਰਮਜ਼ਾਂ ਪਛਾਣਨ ਵਾਲਾ ਮੇਰਾ ਹਮਸਫਰ। ਕਈ ਵਾਰੀ ਸਭ ਜਾਣ ਕੇ ਵੀ ਸਭ ਤੋਂ ਬਣ ਜਾਂਦਾ ਹੈ ਅਣਜਾਣ। ਮੇਰੇ ਪਿਓ ਤੋਂ ਬਾਅਦ ਬਣ ਗਿਆ ਮੇਰੇ ਮਨ ਦੀ ਸ਼ਾਨ। ਉਹਦੇ ਕਰਕੇ ਮੇਰਾ ਬਚਪਨ ਜਿਉਂਦਾ, ਭਾਵੇਂ ਉਮਰ ਲੰਘ ਗਈ ਹੈ ਕਿੰਨੇ ਸਾਲ, ਪਰਛਾਵੇਂ ਵਾਂਗ ਚੱਲਦਾ ਹੈ ਮੇਰੇ ਨਾਲ। ਉਹਦੇ ਸਿਰ ਤੇ ਹੱਸਦੀ ਰਹਿੰਦੀ, ਆਪਣੀਆਂ ਸਹੇਲੀਆਂ ਨੂੰ ਉਹਦੇ ਬਾਰੇ ਦੱਸਦੀ ਰਹਿੰਦੀ। ਸੁਭਾਅ ਦਾ ਥੋੜ੍ਹਾ ਗਰਮ ਜਿਹਾ, ਪਰ ਮਨ ਤੋਂ ਹੈ ਉਹ ਨਰਮ ਜਿਹਾ ਮੇਰਾ ਹਮਸਫਰ। ਮੇਰੀ ਬੇਰੰਗ ਜਿਹੀ ਜ਼ਿੰਦਗੀ ਵਿੱਚ ਉਹ ਸਤਰੰਗੇ ਰੰਗ ਜਿਹਾ, ਜ਼ਿੰਦਗੀ ਜਿਉਣ ਦਾ ਨਿਵੇਕਲਾ ਉਹਦਾ ਢੰਗ ਜਿਹਾ। ਨਾ ਕਦੇ ਰੋਕੇ, ਨਾ ਕਦੇ ਟੋਕੇ, ਹੈ ਨੀ ਦਿਲ ਤੋਂ ਤੰਗ ਜਿਹਾ ਮੇਰਾ ਹਮਸਫਰ। ਸਾਦਗੀ ਨੂੰ ਪਹਿਲ ਦੇਣ ਵਾਲਾ, ਸਬਰ ਨਾਲ ਜ਼ਿੰਮੇਵਾਰੀਆਂ ਨਿਭਾਉਣ ਵਾਲਾ, ਮੈਨੂੰ ਸਭ ਤੋਂ ਵੱਧ ਕੇ ਚਾਹੁਣ ਵਾਲਾ, ਮੇਰੀ ਜ਼ਿੰਦਗੀ ਨੂੰ ਰੰਗਾਂ ਨਾਲ ਜਚਾਉਣ ਵਾਲਾ ਮੇਰਾ ਹਮਸਫਰ। ਮੈਂ ਜੋੜਿਆ ਉਸ ਨਾਲ ਰੂਹ ਦਾ ਪੈਗਾਮ, ਉਸ ਦਾ ਸਾਥ ਬਣਿਆ ਮੇਰੀਆਂ ਦੁਆਵਾਂ ਦਾ ਇਨਾਮ। ਕਰਾਂ ਧੰਨਵਾਦ ਉਸ ਸੱਚੇ ਰੱਬ ਦਾ, ਜਿਹਨੇ ਉਹਦੇ ਨਾਲ ਮੇਲ ਕਰਾਇਆ। ਮੇਰਾ ਹੱਥ ਫੜ ਉਹਨੇ ਜੱਗ ਵਿੱਚ ਮੇਰਾ ਮਾਣ ਵਧਾਇਆ। ਦੁਨੀਆ ਅੱਗੇ ਕਿਸੇ ਤੋਂ ਨਹੀਂ ਦੱਬਦਾ, ਪਰ ਮੇਰੇ ਬਿਨਾਂ ਕਿਸੇ ਹੋਰ ਨਾਲ ਨਹੀਂ ਫੱਬਦਾ ਮੇਰਾ ਹਮਸਫਰ। ਧੰਨਵਾਦ। ਉਮੀਦ ਹੈ ਤੁਹਾਨੂੰ ਮੇਰੀ ਇਹ ਕਵਿਤਾ ਵੀ ਪਸੰਦ ਆਵੇਗੀ। ਜੇ ਤੁਹਾਨੂੰ ਮੇਰੀ ਇਹ ਕਵਿਤਾ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਲਈ ਉਤਸ਼ਾਹਿਤ ਕਰੇਗੀ। ਤੁਹਾਡੀ ਆਪਣੀ ਕਲਮ ਦੀ ਜੋਤ। ਧੰਨਵਾਦ।